ਪੰਜਾਬ ਯੂਨੀਵਰਸਿਟੀ ਦਾ ਜਿਹੜਾ ਮਾਮਲਾ ਹਜੇ ਵੀ ਪੇਚੀਦਾ ਬਣਿਆ ਹੋਇਆ। ਇੱਕ ਪਾਸੇ ਪੰਜਾਬ ਯੂਨੀਵਰਸਿਟੀ ਬਚਾਓ ਦਾ ਮੋਰਚਾ ਲੱਗਿਆ ਸੀ, ਤਾਂ ਦੂਸਰੇ ਪਾਸੇ ਜਿਹੜਾ ਉਹ ਉਹਨੇ 'ਚ ਹੀ ਸੈਂਟਰ ਨੇ ਇੱਕ ਚਿੱਠੀ ਕੱਢ ਦਿੱਤੀ ਕਿ ਜਿਹੜਾ ਹੈਗਾ ਚੰਡੀਗੜ੍ਹ ਨੂੰ ਵੀ ਜਿਹੜਾ ਹੈਗਾ ਪ੍ਰੋਪਰ ਆਪਾਂ ਇੰਡੀਪੈਂਡੈਂਟ ਕਰ ਦਾਂਗੇ ਪੰਜਾਬ ਤੋਂ। ਬਾਅਦ ਵਿੱਚ ਉਹ ਯੂ ਟਰਨ ਲੈ ਲਿਆ ਗਿਆ। ਫਿਲਹਾਲ ਅੱਜ ਆਪਾਂ ਚੰਡੀਗੜ੍ਹ ਦੇ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਦੇ ਮਸਲੇ ਤੇ ਖੜੇ ਹਾਂ। ਮੇਰੇ ਨਾਲ ਨਵਰੀਤ ਗੰਗਾ ਨੇ, ਆਪਣੇ ਨਾਲ ਜਿਹੜਾ ਹੈਗਾ ਪ੍ਰਭਜੋਤ ਨੇ, ਜਿਨ੍ਹਾਂ ਨੇ ਪਿਛਲੀ ਵਾਰੀ ਮੀਟਿੰਗ ਦੀ ਪ੍ਰਧਾਨਗੀ ਵੀ ਕੀਤੀ ਹੈ, ਪ੍ਰੈਸ ਕਾਨਫਰੰਸ ਕੀਤੀ ਹੈ। ਚੌਵੀ ਤਰੀਕ ਹੋ ਗਈ, ਸ਼ਾਮ ਹੋ ਗਈ, ਪੱਚੀ ਤਰੀਕ ਤੱਕ ਤੁਸੀਂ ਸਮਾਂ ਦਿੱਤਾ ਸੀਗਾ, ਠੀਕ ਆ? ਕੀ ਲੱਗਦਾ ਸਿਰਫ ਇੱਕ ਦਿਨ ਬਾਕੀ ਹੈ, ਕੋਈ ਪੋਜ਼ਿਟਿਵ ਰਿਸਪੌਂਸ ਆ ਰਿਹਾ?
ਪੋਜ਼ਿਟਿਵ ਤਾਂ ਜੀ ਪਹਿਲਾਂ ਕੁਛ ਟਾਈਮ ਪਹਿਲਾਂ ਜਿਵੇਂ ਚੱਲ ਰਹੀਆਂ ਸੀ ਇਹਨਾਂ ਦੀਆਂ ਮੀਟਿੰਗਾਂ ਅਤੇ ਦਿੱਲੀ ਵੀ ਰਜਿਸਟਰਾਰ ਅਤੇ ਸੈਕਟਰੀ ਆਫ ਵੀ ਸੀ ਸੱਦਿਆ ਗਿਆ ਸੀਗਾ, ਉਦੋਂ ਕੁਛ ਦਿਨ ਐਂ ਲੱਗਿਆ ਸੀ ਹੌਸਲੇ ਜਿਹੇ ਵਾਲਾ ਕੰਮ ਵੀ ਕੋਈ ਪੋਜ਼ਿਟਿਵ ਰਿਪੋਰਟ ਆਊਗੀ। ਪਰ ਪਿਛਲੇ ਦਿਨੀ ਜਿਹੜਾ ਇਹਨਾਂ ਨੇ ਆਪਦਾ ਨੋਟਿਸ ਕੱਢਿਆ ਚੰਡੀਗੜ੍ਹ ਨੂੰ ਲੈ ਕੇ, ਅਤੇ ਜਿਵੇਂ ਆਪਦਾ ਅੱਡ ਇੱਥੇ ਲੈਫਟੀਨੈਂਟ ਜਨਰਲ ਲਾਉਣ, ਗਵਰਨਰ ਲਾਉਣ ਨੂੰ ਫਿਰਦੇ ਸੀਗੇ ਇਹ, ਅਤੇ ਉਹ ਸਾਰੇ 'ਚੋਂ ਇੱਦਾਂ ਲੱਗ ਨਹੀਂ ਰਿਹਾ ਵੀ ਕੋਈ ਵੀ, ਜਦੋਂ ਇਹ ਤਾਂ ਆਪਣੇ ਤੋਂ ਚੰਡੀਗੜ੍ਹ ਖੋਹਣ ਨੂੰ ਫਿਰਦੇ ਆ ਅਤੇ ਉਸ 'ਚ ਵੀ ਯੂਨੀਵਰਸਿਟੀ ਕਿਹੜੇ ਲੋਟ ਛੱਡਣਗੇ। ਅਤੇ ਇਹ ਸਾਰੇ ਦੇ ਵਿੱਚ ਜਿਵੇਂ ਪੱਚੀ ਤਰੀਕ ਦਾ ਇਹਨਾਂ ਨੇ ਸਮਾਂ ਮੰਗਿਆ ਅਤੇ ਹਾਲੇ ਤੱਕ ਕੋਈ ਪੋਜ਼ਿਟਿਵ ਰਿਸਪੋਂਸ ਆਇਆ ਹੈ ਨਹੀਂ ਗਾ। ਕੱਲ੍ਹ ਜੇ ਇੰਨੇ ਦਿਨਾਂ 'ਚ ਆਉਣਾ ਹੁੰਦਾ ਹਾਲੇ ਤੱਕ ਆ ਜਾਂਦਾ, ਤਾਂ ਸਾਨੂੰ ਲੱਗ ਨਹੀਂ ਰਿਹਾ ਵੀ ਕੱਲ੍ਹ ਤੱਕ ਕੋਈ ਆਊ, ਤਾਂ ਹੀ ਛੱਬੀ ਤਰੀਕ ਦੀ ਕਾਲ ਦਿੱਤੀ ਗਈ ਹੈ ਅਤੇ ਛੱਬੀ ਨੂੰ ਯੂਨੀਵਰਸਿਟੀ ਪੂਰੀ ਬੰਦ ਰੱਖੀ ਜਾਣੀ।
ਪ੍ਰਭਜੋਤ, ਕੀ ਲੱਗਦਾ ਜਿਸ ਤਰ੍ਹਾਂ ਮੰਨ ਲਓ ਜਿਹੜੇ ਕਾਲੇ ਕਾਨੂੰਨ ਜਿਹੜੇ ਹੈਗੇ ਸੀ ਗੁਰੂ ਨਾਨਕ ਸਾਹਿਬ ਦੇ, ਜਿਹੜਾ ਹੈਗਾ ਆਪਾਂ ਅਵਤਾਰ ਦਿਵਸ ਦੇ ਉੱਤੇ ਵਾਪਸ ਲੈ ਗਏ ਸੀ, ਕੱਲ ਨੂੰ ਵੱਡਾ ਦਿਨ ਹੈ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸਾਢੇ ਤਿੰਨ ਸੌ ਜਿਹੜਾ ਹੈਗਾ ਸ਼ਹੀਦੀ ਪੁਰਬ ਆ, ਪੂਰੇ ਪੰਜਾਬ 'ਚ ਮਨਾਇਆ ਜਾ ਰਿਹਾ। ਕੀ ਲੱਗਦਾ ਕਿ ਕੱਲ ਨੂੰ ਸ਼ਾਇਦ ਹੋ ਸਕਦਾ ਸੈਂਟਰ ਸੇਮ ਕੰਮ ਕਰੇ?
ਦੇਖੋ ਜੀ, ਅਸੀਂ ਤਾਂ ਚਾਹੁੰਦੇ ਆ ਹੋਵੇ, ਕਿਉਂਕਿ ਸ਼ਹੀਦੀ ਦਿਵਸ ਕਰਕੇ ਉਦੋਂ ਬਾਅਦ ਸਾਡੇ ਪੇਪਰ ਵੀ ਆ ਗਏ ਆ ਜੀ, ਇੱਥੇ ਬੈਠੇ ਆ, ਮੌਸਮ ਵੀ ਬਦਲ ਗਿਆ, ਆਪਾਂ ਨੂੰ ਸਾਰਿਆਂ ਨੂੰ ਪਤਾ, ਤੇ ਸਾਰਾ ਪੰਜਾਬ ਤੇ ਇੱਥੋਂ ਦੇ ਸਾਰੇ ਸਟੂਡੈਂਟ ਚਾਹੁੰਦੇ ਆ ਇਹ ਚੀਜ਼ ਹੋਵੇ। ਪਰ ਉਹੀ ਗੱਲ ਜਿਵੇਂ ਗੰਗਾ ਬਾਈ ਦੱਸ ਕੇ ਹਟਿਆ ਵੀ ਜੋ ਇਹਨਾਂ ਦਾ ਵਤੀਰਾ ਨਾ, ਜਿੰਨਾ ਇਹ ਨਾਨ ਸੀਰੀਅਸ ਇੱਥੋਂ ਦੇ ਲੋਕਾਂ ਨੂੰ ਲਈ ਬੈਠੇ ਆ, ਜੋ ਇਹਨਾਂ ਨੇ ਚੰਡੀਗੜ੍ਹ ਵਾਲੀ ਸਟੇਟਮੈਂਟ ਦਿੱਤੀ ਜਾਂ ਕੁਝ ਵੀ ਹੋਇਆ, ਤਾਂ ਸਾਨੂੰ ਐਂ ਲੱਗਦਾ ਵੀ ਕੋਈ ਬਹੁਤੀ ਉਮੀਦ ਹੀ ਨਹੀਂ ਸਾਨੂੰ ਇਹਨਾਂ ਤੋਂ। ਅਸੀਂ ਆਪਦੀ ਤਿਆਰੀ ਕਰੀ ਜਾਂਦੇ ਹਾਂ ਛੱਬੀ ਦੀ, ਤੇ ਉਹ ਪੂਰੀ ਐਨ ਜ਼ੋਰਦਾਰ ਸਟੂਡੈਂਟ ਯੂਨੀਵਰਸਿਟੀ ਰੋਸ 'ਚ ਬੰਦ ਕਰਨਗੇ ਕਿ ਤੁਸੀਂ ਪੱਚੀ ਵਾਲਾ ਧੋਖਾ ਕੀਤਾ ਸਾਡੇ ਨਾਲ।
ਨਹੀਂ, ਮੰਨ ਲਓ ਤਿਆਰੀ ਦੇ ਵਿੱਚ ਛੱਬੀ ਨੂੰ ਜਿਹੜਾ ਹੈਗਾ, ਕਿਉਂਕਿ ਛੱਬੀ ਨੂੰ ਬਹੁਤ ਥਾਂ ਤੇ ਜਿਹੜਾ ਹੈਗਾ ਮੰਨ ਲਓ ਆਪਾਂ ਕਿ ਕਿਸਾਨ ਜਥੇਬੰਦੀਆਂ ਵੀ ਅੱਡ ਅੱਡ ਥਾਂ ਤੇ ਪ੍ਰੋਟੈਸਟ ਕਰ ਰਹੇ ਹਾਂ, ਤੁਸੀਂ ਵੀ ਇੱਥੇ ਕਰ ਰਹੇ ਹੋ, ਕਿਵੇਂ ਦੀਆਂ ਤਿਆਰੀਆਂ ਮਤਲਬ ਛੱਬੀ ਮੰਨ ਲਓ, ਕਿਉਂਕਿ ਦਿਨ ਤਾਂ ਇੱਕ ਆ, ਮੰਨ ਲਓ ਤੁਹਾਡੀ ਤਿਆਰੀ ਹੋ ਚੁੱਕੀ ਆ ਵੀ ਜੇ ਨਾ ਕੱਲ ਦਾ ਦਿਨ, ਕੱਲ ਦੀ ਸ਼ਾਮ ਤੇ ਫਿਰ ਕੱਲ ਦੀ ਰਾਤ ਵੀ ਕਰੂਸ਼ਲ ਹੋਊਗੀ ਤੇ ਪਰਸੋਂ ਦਿਨ ਤੁਸੀਂ ਜਿਹੜਾ ਹੈਗਾ ਕਰਨਾ।
ਹੂੰ ਤੇ ਤਿਆਰੀ ਪੂਰੀ ਹੋ ਚੁੱਕੀ ਆ, ਮੀਟਿੰਗ ਅਸੀਂ ਸਾਰੇ ਜਥੇਬੰਦੀਆਂ ਨੇ ਕਰ ਲਈ ਆ, ਗੇਟ ਵਾਈਜ਼ ਲਾ ਲਓ, ਐਡਮਿਨ ਬਲਾਕ ਵਾਈਜ਼ ਲਾ ਲਓ, ਜਾਂ ਹੋਰ ਜਿਹੜੇ ਵੀ ਮੇਜਰ ਡਿਪਾਰਟਮੈਂਟ ਕੋਈ ਅਸੀਂ ਵੰਡ ਲਏ ਆ।
ਹੂੰ
ਜਥੇਬੰਦੀਆਂ ਉੱਥੇ ਬਹਿਣਗੀਆਂ ਰਾਤ ਤੋਂ ਹੀ, ਛੱਬੀ ਨਹੀਂ ਪੱਚੀ ਸ਼ਾਮ ਤੱਕ ਨੂੰ ਇੱਥੇ ਗੱਦੇ ਅਸੀਂ ਡਾਹ ਕੇ ਉੱਥੇ ਨੀਂਦ ਪੂਰੀ ਕਰਾਂਗੇ ਆਪਦੀ, ਤੇ ਸਵੇਰ ਫਿਰ ਇਹਨਾਂ ਨੂੰ ਹੀ ਟੱਕਰਾਂਗੇ।
ਜੀ ਜੀ
ਜੋ ਗੱਲ ਕਹੀ ਸੀ ਉਹ ਤੇ ਪੂਰੇ ਖਰੇ ਉਤਰਾਂਗੇ।
ਕੱਲੇ ਸਟੂਡੈਂਟ ਪ੍ਰਦਰਸ਼ਨ ਕਰਨਗੇ ਜਾਂ ਤੁਹਾਨੂੰ ਜਿਹੜਾ ਹੈਗਾ ਆਪਾਂ ਕਹੀਏ ਪੂਰੇ ਪੰਜਾਬ ਤੋਂ ਪੂਰੇ ਜਾਂ ਹੋਰ ਸਟੇਟਾਂ ਤੋਂ ਆਸ ਆ ਵੀ ਲੋਕ ਆਉਣਗੇ ਤੁਹਾਡੇ ਨਾਲ?
ਕਰਨਗੇ ਸਟੂਡੈਂਟ, ਦਰਵਾਜ਼ੇ ਜਿਹੜਾ ਮਰਜ਼ੀ ਆਉਣਾ ਚਾਹਵੇ ਉਹਨਾਂ ਲਈ ਖੁੱਲੇ ਆ, ਕੋਈ ਚੱਕਰ
ਨਹੀਂ ਫਿਰ ਕੀ ਦਰਵਾਜ਼ੇ ਜਿਹੜੇ ਹੈਗੇ ਪਿਛਲੀ ਵਾਰੀ ਤਰ੍ਹਾਂ ਭੰਨ ਕੇ ਬੁਲਾਏ ਜਾਣਗੇ ਲੋਕਾਂ ਨੂੰ?
ਪਿਛਲੀ ਵਾਰ ਜੀ ਸੀਗੀ ਚੰਡੀਗੜ੍ਹ ਚੱਲੋ ਦੀ ਕਾਲ।
ਜੀ
ਪਿਛਲੀ ਵਾਰ ਵੱਡਾ ਮੁੱਦਾ ਜਿਹੜਾ ਸੀਗਾ, ਅਸੀਂ ਪੰਜਾਬ 'ਚ ਗੱਲ ਲਿਜਾਣਾ ਚਾਹੁੰਦੇ ਸੀਗੇ ਵੀ ਯੂਨੀਵਰਸਿਟੀ 'ਤੇ ਜਿਹੜਾ ਪੰਜਾਬ ਦਾ ਕਬਜ਼ਾ ਹੈਗਾ, ਹਿੱਸਾ ਹੈਗਾ ਗਾ, ਉਹਨੂੰ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਵਾਰ ਕਾਲ ਹੈਗੀ ਆ ਯੂਨੀਵਰਸਿਟੀ ਬੰਦ ਕਰੋ ਦੀ। ਤਾਂ ਉਦੋਂ ਲੋਕਾਂ ਨੂੰ ਚੰਡੀਗੜ੍ਹ ਆਉਣ ਤੋਂ ਰੋਕਿਆ ਗਿਆ ਸੀਗਾ।
ਜੀ
ਪਹਿਲਾਂ ਚੰਡੀਗੜ੍ਹ ਦੇ ਵੀ ਆਪਾਂ ਐਂਟਰੀਆਂ 'ਤੇ ਬੈਰੀਕੇਟਿੰਗ ਕੀਤੀ ਗਈ, ਜਿਵੇਂ ਫਿਰ ਐਂਡਲਾ ਪੂਰੀ ਯੂਟੀ ਦੀ ਪੁਲਿਸ ਦਾ ਇਹੀ ਜ਼ੋਰ ਲੱਗਾ ਸੀ ਵੀ ਯੂਨੀਵਰਸਿਟੀ 'ਚ ਵੜਨ ਤੋਂ ਕਿਵੇਂ ਨਾ ਕਿਵੇਂ ਲੋਕਾਂ ਨੂੰ ਰੋਕ ਗਏ, ਵੀ ਉਹਨਾਂ ਨੂੰ ਐਂ ਸੀ ਵੀ ਕਿਵੇਂ ਵੀ ਲੋਕ ਸਟੇਜ ਕੋਲੇ ਨਾ ਪਹੁੰਚ ਪਾਉਣ, ਤਾਂ ਜੋ ਉਹਨਾਂ 'ਤੇ ਕੋਈ ਇਹ ਵੀ ਗੱਲ ਨਾ ਰੱਖ ਪਾਉਣ ਆਪਦੀ, ਤਾਂ ਉਹ ਸਟੇਜ ਵੱਡੀ ਨਾ ਬਣ ਪਾਏ। ਪਰ ਉਹ ਉਹਦੇ ਆਪਣੇ ਮਨਸੂਬਿਆਂ 'ਚ ਕਾਮਯਾਬ ਨਹੀਂ ਹੋ ਪਾਏ। ਜਿਹੜੀ ਹੈਗੀ ਆ ਯੂਨੀਵਰਸਿਟੀ ਬੰਦ ਕਰਨ ਦੀ ਕੋਲ, ਇਹ ਸਿੰਪਲ ਇੱਕ ਆਪਣੇ ਸਿੰਬੋਲਿਕ ਤੌਰ 'ਤੇ ਜਿਹੜਾ ਇਹਨਾਂ ਨੂੰ ਦੱਸਣਾ ਚਾਹੁੰਦੇ ਆ ਵੀ ਇੱਕ ਡੈਮੋਕ੍ਰੈਟਿਕ ਬਾਡੀ, ਜਿਹੜੀ ਸਭ ਤੋਂ ਮੇਨ ਬਾਡੀ ਹੈਗੀ ਯੂਨੀਵਰਸਿਟੀ ਦੀ ਸੈਨੇਟ, ਉਸ ਤੋਂ ਬਿਨਾਂ ਯੂਨੀਵਰਸਿਟੀ ਦੇ ਵਿੱਚ ਪੀਯੂ ਬਚਾਓ ਮੋਰਚਾ ਕਿਸੇ ਵੀ ਤਰ੍ਹਾਂ ਦੀ ਰੈਗੂਲਰ ਫੰਕਸ਼ਨਿੰਗ ਨਹੀਂ ਹੋਣ ਦੇਊਗਾ। ਇਹ ਕਾਲ ਨੂੰ ਲੈ ਕੇ ਛੱਬੀ ਤਰੀਕ ਨੂੰ ਬੰਦ ਆ।
ਤੇ ਉਸ ਤੋਂ ਬਾਅਦ ਛੱਬੀ ਤੋਂ ਬਾਅਦ ਜਿਹੜੇ ਪੇਪਰ ਆ, ਮੰਨ ਲਓ ਕਿਉਂਕਿ ਕਾਲਜਾਂ ਦੇ ਜਿਹੜੇ ਯੂਨੀਵਰਸਿਟੀ ਦੇ ਨਾਲ ਨੇਬਰਹੁੱਡ ਦੇ ਵਿੱਚ ਜਿਹੜੇ ਅੰਦਰ ਉਹਨਾਂ ਦੇ ਪੇਪਰ ਹੋ ਰਹੇ ਆ, ਕੈਂਪਸ ਦੇ ਵਿੱਚ ਨਹੀਂ ਹੋ ਰਹੇ, ਕਿ ਛੱਬੀ ਤੋਂ ਬਾਅਦ ਵੀ ਪੇਪਰ ਨਹੀਂ ਹੋਣ ਦਿੱਤੇ ਜਾਣਗੇ ਫਿਰ?
ਇੱਕ ਵਾਰ ਤਾਂ ਜੀ ਛੱਬੀ ਤਰੀਕ ਦੀ ਬੰਦ ਦੀ ਕਾਲ ਹੈਗੀ ਆ, ਉਸ ਤੋਂ ਬਾਅਦ ਛੱਬੀ ਤਰੀਕ ਦੀ ਸ਼ਾਮ ਤੱਕ ਅਸੀਂ ਅਗਲੀ ਕਾਲ ਦੀ ਵੀ ਅਨਾਉਂਸਮੈਂਟ ਕਰਾਂਗੇ। ਅਤੇ ਹੁਣ ਮੈਨੂੰ ਲੱਗਦਾ ਹੈਗਾ ਵੀ ਯੂਨੀਵਰਸਿਟੀ ਤੋਂ ਵੱਧ ਕੇ ਅਗਲੀ ਕੋਈ ਵੱਡੀ ਕਾਲ ਲੈਣ ਦਾ ਸਮਾਂ ਆ ਚੁੱਕਿਆ ਹੈਗਾ ਗਾ, ਅਤੇ ਉਹ ਵੀ ਜਲਦੀ ਅਸੀਂ ਜਨਤਕ ਕਰਾਂਗੇ।
ਇਹ ਮੰਨ ਲਓ ਕਿੱਦਾਂ ਫਿਰ ਜਿਹੜਾ ਹੈਗਾ ਬਾਈ ਇਹ ਮੋਰਚਾ ਜੇਕਰ ਤੁਸੀਂ ਇੱਥੋਂ ਬਾਹਰ ਲੈ ਕੇ ਜਾਓਗੇ, ਜਿਵੇਂ ਪਿਛਲੀ ਵਾਰ ਤੁਸੀਂ ਆਪਣੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਸੀਗਾ ਅਸੀਂ ਬੀਜੇਪੀ ਦਫ਼ਤਰਾਂ ਦਾ ਘਿਰਾਓ ਕਰਾਂਗੇ, ਤਾਂ ਸਟੂਡੈਂਟਾਂ ਕੋਲ ਇੰਨੀ ਸਟਰੈਂਥ ਹੈਗੀ ਆ ਕਿ ਤੁਸੀਂ ਜਿਹੜਾ ਹੈਗਾ ਪੜ੍ਹ ਵੀ ਸਕੋ ਤੇ ਬੀਜੇਪੀ ਦੇ ਦਫ਼ਤਰ ਵੀ ਘੇਰੀ ਜਾਓ ਸਾਰੇ ਜਾ ਕੇ?
ਹਾਂ, ਆਪਾਂ ਨੂੰ ਨਾ ਇੱਕ ਗੱਲ ਸਮਝਣੀ ਪੈਣੀ, ਇਹ ਮੁੱਦਾ ਸੈਨੇਟ ਦਾ, ਸੈਨੇਟ ਦਾ ਇਲੈਕਸ਼ਨ ਉਹੀ ਲੜਦੇ ਹੁੰਦੇ ਜਿਹੜੇ ਇੱਥੋਂ ਦੇ ਅਲੂਮਨਾਈ ਨੇ ਜਾਂ ਹੋਰ ਨੇ।
ਜੀ ਜੀ
ਸੋ ਇਹ ਕਰਕੇ ਨਾ ਆਪਾਂ ਇਹਨੂੰ ਸਟੂਡੈਂਟਾਂ ਦਾ ਚਲੋ ਅਹਿਮ ਰੋਲ ਆ, ਉਹਨਾਂ ਨੇ ਧਰਨਾ ਲਾਇਆ, ਆਪਾਂ ਬਾਹਰਲਿਆਂ ਨੂੰ ਅੱਡ ਨਹੀਂ ਕਰ ਸਕਦੇ।
ਜੀ
ਬਾਹਰਲੇ ਇਹਦੇ ਨਾਲ ਉਨਾ ਹੀ ਜੁੜੇ ਨੇ ਜਿੰਨਾ ਸਟੂਡੈਂਟ ਜੁੜੇ ਨੇ।
ਹੂੰ।
ਸੋ ਬਾਹਰਲੇ ਵੀ ਜੇ ਆਉਂਦੇ ਨੇ, ਉਹ ਇੱਕ ਪਾਰਟੀ ਨੇ ਸਾਡੇ ਇਹ ਮੋਰਚੇ ਦਾ, ਜਿਹੜੀ ਸਾਡੀ ਅਗਲੀ ਕਾਲ ਹੋਊਗੀ ਉਹਦਾ ਪਾਰਟੀ ਹੋਣਗੇ ਸਾਰੇ, ਇਕਜੁੱਟ ਮੋਰਚਾ ਲੱਗੂਗਾ ਉਹ।
ਸੋ ਜੇ ਆਪਾਂ ਗੱਲ ਕਰੀਏ ਜਿਸ ਤਰ੍ਹਾਂ ਬੀਜੇਪੀ ਨੇ ਇੱਕ ਦਿਨ ਜਿਹੜਾ ਹੈਗਾ ਆਪਾਂ ਕਹਿੰਦੇ ਨੋਟੀਫਿਕੇਸ਼ਨ ਭੇਜਿਆ ਕਿ ਅਸੀਂ ਆ ਜਿਹੜਾ ਹੈਗਾ ਸਰਦ ਰੁੱਤ ਦੇ ਸੈਸ਼ਨ ਦੇ ਵਿੱਚ ਜਿਹੜਾ ਹੈਗਾ ਚੰਡੀਗੜ੍ਹ ਨੂੰ ਜਿਹੜਾ ਹੈਗਾ ਇੱਕ ਸਪੈਸ਼ਲ ਸਟੇਟ ਦਾ ਜਿਹੜਾ ਯੂਟੀ ਦਾ ਦਰਜਾ ਦੇ ਦਾਂਗੇ, ਐਲ ਜੀ ਚਲਾਇਆ ਕਰੂਗਾ, ਮੰਨ ਲਓ ਕਿ ਜਿਹੜਾ ਪੰਜਾਬ ਦਾ ਗਵਰਨਰ ਇੱਥੋਂ ਲੈ ਲਿਆ ਜਾਊਗਾ।
ਹਾਂ
ਤੁਹਾਨੂੰ ਉਹ ਉਹਦਾ ਕਿਵੇਂ ਲੱਗਦਾ, ਵਾਪਸ ਲਿਆ ਗਿਆ, ਫੈਸਲਾ ਕੀਤਾ ਗਿਆ, ਕੀ ਮਨਸੂਬੇ ਸੀਗੇ ਮਤਲਬ ਸਾਰੇ ਚੀਜ਼?
ਦੇਖੋ ਜੀ, ਉਹ ਤਾਂ ਫਿਰ ਕਹਿ ਲਓ ਫੇਰ ਚੁੰਡੀਆਂ ਵੱਢਣ ਵਾਲੀ ਗੱਲ ਹੀ ਸੀ। ਉਹ ਮੋਰਚਾ ਅਸੀਂ ਉਦੋਂ ਮਾਰਚ ਵੀ ਕੀਤੀ, ਮਾਰਚ ਤੇ ਅਸੀਂ ਇਹੀ ਚੀਜ਼ ਡਿਕਲੇਅਰ ਕੀਤੀ ਕਿ ਚੁਕੰਨੇ ਹੋ ਜਾਓ, ਅਸੀਂ ਤਾਂ ਹਜੇ ਸੈਨੇਟ ਜਿੱਥੇ ਨਾ ਇਹਨੂੰ ਐਕਸਪੈਰੀਮੈਂਟ ਕਰਦੇ ਯੂਨੀਵਰਸਿਟੀ 'ਚ, ਅਸੀਂ ਕਹਿ ਦਿੰਦੇ ਵੀ ਸੰਘ ਨਾ ਇੱਥੇ ਐਕਸਪੈਰੀਮੈਂਟ ਕਰਦਾ, ਤੇ ਜਿੱਥੇ ਐਕਸਪੈਰੀਮੈਂਟ ਕਰਦੇ ਸੀ ਤਾਂ ਉੱਥੇ ਨਹੀਂ ਚਿੜੀ ਇਹਨਾਂ ਦੀ ਫਰਕਣ ਦਿੰਦੇ।
ਜੀ
ਪੰਜਾਬ ਦੀ ਤਾਂ ਇਹ ਗੱਲ ਕਿਉਂ ਸੋਚੀ ਜਾਂਦੇ, ਮੈਂ ਤਾਂ ਇਹ ਨਹੀਂ ਸਮਝ ਆਉਂਦੀ। ਇਹਨੂੰ ਐਗਜ਼ਾਮਪਲ ਲੈਣੀ ਚਾਹੀਦੀ ਵੀ ਜਿੱਥੋਂ ਦਾ ਯੂਥ ਨਹੀਂ ਉੱਥੇ ਕੋਈ ਛੇੜਛਾੜ ਕਰਨ ਦੇ ਰਿਹਾ ਢਾਂਚੇ ਨਾਲ, ਜੋ ਇੱਕ ਯੂਨੀਵਰਸਿਟੀ ਇੱਕ ਲੋਕਾਂ ਵੱਲੋਂ ਬਣਾਈ ਹੋਈ ਯੂਨੀਵਰਸਿਟੀ, ਕੋਈ ਸਰਕਾਰ ਦੀ ਦੇਣ ਨਹੀਂ ਗੀ ਉਵੇਂ ਇਹ, ਜੇ ਆਪਾਂ ਪੁਰਾਣਾ ਇਤਿਹਾਸ ਦੇਖੀਏ ਯੂਨੀਵਰਸਿਟੀ ਦਾ, ਤੇ ਜਿਹੜਾ ਇੱਕ ਚੰਡੀਗੜ੍ਹ ਜੋ ਬਣਦਾ ਪੰਜਾਬ ਦਾ, ਉਹਦੇ 'ਚ ਇਹ ਕਿਵੇਂ ਛੇੜਛਾੜ ਕਰ ਲੈਣਗੇ?
ਜੀ ਕੀ ਮੰਨ ਲਓ ਤੁਹਾਡੇ ਨਾਲ ਜਿਹੜਾ ਹੈਗਾ, ਕਿਉਂਕਿ ਜਿਹੜਾ ਹੈਗਾ ਯੂਟੀ ਦਾ ਜਿਹੜਾ ਚੰਡੀਗੜ੍ਹ ਹਨਾ ਪ੍ਰਸ਼ਾਸਨ ਆ, ਉਹ ਗੱਲਬਾਤ ਕਰ ਰਿਹਾ, ਤੁਹਾਡੇ ਤੇ ਕੋਈ ਪਰਚੇ ਵਗੈਰਾ ਹੋਏ ਆ ਜਾਂ ਤੁਹਾਨੂੰ ਡਰਾ ਧਮਕਾ ਰਹੇ ਆ ਕਿ ਕੋਈ ਪ੍ਰੈਸ਼ਰ ਹੈ?
ਮੰਨ ਲਓ?
ਹਲੇ ਤੱਕ ਜਿਵੇਂ ਦਸ ਤਰੀਕ ਵਾਲੀ ਕਾਲ ਸੀਗੀ, ਉਸ ਨੂੰ ਲੈ ਕੇ ਬਾਈ ਨੇਮ ਕਿਸੇ 'ਤੇ ਵੀ ਕੋਈ ਪਰਚਾ ਨਹੀਂ ਹੋਇਆ ਅਤੇ ਅਣਪਛਾਤਿਆਂ 'ਤੇ ਹੀ ਹੋਇਆ ਗਾ ਉਹ ਪਰਚਾ ਹਲੇ ਤੱਕ, ਅਤੇ ਉਹ ਅੱਗੇ ਹਲੇ ਕੋਰਟ 'ਚ ਜਾ ਕੇ ਪ੍ਰੋਸੀਡਿੰਗ ਹੁੰਦੀ ਹੈ। ਉਸ ਤੋਂ ਬਾਅਦ ਯੂਟੀ ਦਾ ਪ੍ਰਸ਼ਾਸਨ ਉੱਥੇ ਕੀ ਆਪਦੇ ਬੰਨਿਓ ਰਿਟਰਨ 'ਚ ਦਿੰਦਾ ਹੈਗਾ, ਉਹ ਤੋਂ ਬਾਅਦ ਅਸੀਂ ਕੁਛ ਕਹਿ ਸਕਦੇ ਹੈਗੇ ਹਾਂ। ਅਤੇ ਹਾਂ, ਡੇਲੀ ਸਾਡੇ ਨਾਲ ਡੀ ਐਸ ਪੀ ਅਤੇ ਹਰ ਤਿੰਨ ਚਾਰ ਦਿਨਾਂ ਤੋਂ ਐਸ ਐਸ ਪੀ ਰਾਬਤੇ 'ਚ ਹੈ। ਬਸ ਕੋਸ਼ਿਸ਼ ਇਹੀ ਹੈਗੀ ਹੈ ਸਾਡੀ ਵੀ ਜਲਦੀ ਤੋਂ ਜਲਦੀ ਇਹ ਮੁੱਦਾ ਹੱਲ ਹੋਵੇ, ਵੀ ਸਾਨੂੰ ਵੀ ਜ਼ਿਆਦਾ ਪੁਲਿਸ ਨਾਲ ਕਨਫਲਿਕਟ 'ਚ ਨਾ ਪੈਣਾ ਪਵੇ। ਪਰ ਗੱਲ ਜਿੱਥੇ ਹੱਕ ਦੀ ਅਤੇ ਹੋਂਦ ਦੀ ਆ ਜੇ, ਫਿਰ ਅੱਗੇ ਦੇਖਿਆ ਨਹੀਂ ਜਾਣਾ ਵੀ ਕੌਣ ਖੜ੍ਹਾ ਹੈਗਾ, ਫਿਰ ਲੜਨਾ।
ਸੋ ਲਾਸਟ ਇੱਕ ਸਵਾਲ ਆ ਬਾਈ, ਤੁਹਾਡੇ ਜਿਹੜਾ ਹੈਗਾ ਵੀਸੀ ਨਾਲ ਮੀਟਿੰਗ ਹੋਈ ਨੂੰ ਕਿੰਨੇ ਦਿਨ ਹੋ ਗਏ?
ਮੈਨੂੰ ਲੱਗਦਾ ਜੀ ਇਹਨਾਂ ਨੇ ਨਾ ਕਮੇਟੀ ਬਣਾਈ ਆ, ਸਾਨੂੰ ਪੰਜ ਟੀਚਰਾਂ ਦੀ ਕਮੇਟੀ ਬਣਾ ਕੇ ਦਿੱਤੀ ਆ।
ਜੀ
ਉਹ ਕਮੇਟੀ ਅਜੇ ਅੱਜ ਅਸੀਂ ਮੀਟਿੰਗ ਕਰ ਰਹੇ ਸੀਗੇ, ਉਦੋਂ ਵੀ ਆਏ ਆ, ਤਿੰਨ ਕੁ ਵਜੇ ਆਏ ਸੀਗੇ, ਆਪਦੀਆਂ ਗੱਲਾਂ ਰੱਖ ਕੇ ਗਏ ਵੀ ਤੁਸੀਂ ਐਂ ਨਾ ਕਰੋ, ਇਹ ਨਾ ਕਰੋ, ਵੀ ਵੀ ਕਹਿੰਦੇ ਸੀ ਵੀ ਅਸੀਂ ਨਿਬੇੜ ਦਾਂਗੇ ਕੱਲ੍ਹ ਤੱਕ, ਵੀ ਤੁਸੀਂ ਛੱਬੀ ਵਾਲੀ ਜਿਹੜੀ ਕਾਲ ਆਪਦੀ ਢਿੱਲੀ ਕਾਲ ਦਿਓ ਥੋੜ੍ਹਾ ਜਿਹਾ, ਵੀ ਐਡਵਰਟਾਈਜ਼ ਉਹਨੂੰ ਕਹਿ ਲਓ ਵੀ ਕਹਿੰਦੇ ਘੱਟ ਕਰੋ।
ਜੀ ਹੂੰ ਕੀ ਨਾ ਕਰੋ
ਅਸੀਂ ਕਿਹਾ ਵੀ ਤੁਹਾਡੇ 'ਤੇ ਅਸੀਂ ਕਿਉਂ ਧੀਜੀਏ, ਵੀ ਅਸੀਂ ਤਾਂ ਕਹਿ ਰਹੇ ਹਾਂ ਵੀ ਤੁਸੀਂ ਕੱਲ੍ਹ ਅਨਾਉਂਸ ਕਰ ਦਿਓ ਸਾਰਾ, ਤੁਹਾਡੇ ਅਸੀਂ ਅਥਾਰਟੀਆਂ ਦਾ ਧੰਨਵਾਦ ਕਰਾਂਗੇ।
ਜੀ।
ਸਮਾਂ ਦੀ ਧੰਨਵਾਦ ਕਰਨਾ ਬਣਦਾ ਨਹੀਂ ਤਾਂ ਉਹਦਾ ਹੱਕ ਲੈ ਰਹੇ ਹਾਂ, ਚਲੋ ਹੱਕ ਦੇਣ 'ਤੇ ਵੀ ਅਸੀਂ ਇਹਨਾਂ ਦਾ ਧੰਨਵਾਦ ਕਰਾਂਗੇ ਵੀ ਉਹ ਦੇ ਦਿਓ ਛੱਬੀ ਵਾਲੇ ਜਿਹੜੇ। ਪਰ ਸਾਡੀ ਇੰਨੀ ਕੁ ਡਿਮਾਂਡ ਸੀ ਵੀ ਜਿਵੇਂ ਹੁਣ ਆਪਾਂ ਸਾਰੇ ਕਹਿ ਰਹੇ ਹਾਂ ਵੀ ਛੱਬੀ ਨੂੰ ਬੰਦ ਆ ਬੰਦ ਆ, ਵੀ ਜਿਹੜੇ ਪੇਪਰ ਜਿਵੇਂ ਜਵਾਕਾਂ ਦੇ ਹੋਣਗੇ ਵੀ ਉਹ ਪੇਪਰ ਤੁਸੀਂ ਪੋਸਟਪੋਨ ਕਰ ਹੀ ਦਿਓ, ਕਿਉਂਕਿ ਦਿਮਾਗ 'ਚ ਤਾਂ ਜਵਾਕ ਹੁਣ ਧਰਨੇ ਦੀ ਤਿਆਰੀ ਕਰ ਰਹੇ ਆ ਨਾ ਇਹਨਾਂ ਦੇ ਵਰਤਾਵ ਦੇ ਹਿਸਾਬ ਨਾਲ।
ਹੂੰ ਮੈਂ ਤਿਆਰੀ ਇਹਨਾਂ ਦੀ ਪੇਪਰ ਦੀ ਤਿਆਰੀ ਨਹੀਂ,
ਹਾਂ, ਵੀ ਜਿਹੜਾ ਛੱਬੀ ਵਾਲਾ ਪੇਪਰ ਆ ਉਹ ਤਾਂ ਤੁਸੀਂ ਪੋਸਟਪੋਨ ਕਰ ਹੀ ਦਿਓ, ਵੀ ਬਾਕੀ
ਮਤਲਬ ਕਿ ਹਜੇ ਛੱਬੀ ਵਾਲਾ ਪੇਪਰ ਵੀ ਪੋਸਟਪੋਨ ਨਹੀਂ ਹੋਇਆ।
ਹਜੇ ਇਹਨਾਂ ਨੇ ਕੱਢਿਆ ਨੋਟਿਸ ਵੀ ਅਸੀਂ ਨਹੀਂ ਕੀਤਾ, ਕੋਈ ਨਹੀਂ ਬਟ ਕਰਾਵਾਂਗੇ, ਕੋਈ ਗੱਲ ਨਹੀਂ।
ਕਰਾਵਾਂਗੇ। ਸੋ ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਆਪਾਂ ਗੱਲ ਕਰੀਏ ਇਹਨਾਂ ਆਪਾਂ ਇਸ ਮੋਰਚੇ ਦੇ ਆਗੂਆਂ ਨੇ ਦੱਸਿਆ ਕਿ ਹਜੇ ਜਿਹੜਾ ਹੈਗਾ ਛੱਬੀ ਦੀ ਕਾਲ ਬਰਕਰਾਰ ਹੈ, ਪੱਚੀ ਜਿਹੜਾ ਛੱਬੀ ਨੂੰ ਪੇਪਰ ਆ ਹਜੇ ਤੱਕ ਯੂਨੀਵਰਸਿਟੀ ਨੇ ਕੈਂਸਲ ਨਹੀਂ ਕੀਤਾ, ਤੇ ਹਜੇ ਜਿਹੜਾ ਪੱਚੀ ਤਰੀਕ ਤੱਕ ਮਤਲਬ ਚੌਵੀ ਦੀ ਸ਼ਾਮ ਹੋ ਚੁੱਕੀ ਹੈ, ਲਗਭਗ ਸ਼ਾਮ ਦੇ ਛੇ ਸੱਤ ਵਜੇ ਤੱਕ ਜਿਹੜਾ ਧਰਨਾ ਜਿਉਂਦਾ ਤਿਉਂ ਆ, ਸਿਰਫ ਇੱਕ ਦਿਨ ਬਾਕੀ ਹੈ। ਦੇਖਦੇ ਹਾਂ ਜਿਹੜਾ ਹੈਗਾ ਪ੍ਰਸ਼ਾਸਨ ਕਿੰਨਾ ਝੁਕਦਾ ਤੇ ਕਦੋਂ ਇਹਨਾਂ ਨਾਲ ਗੱਲਬਾਤ ਕਰਦਾ। ਬਣੇ ਰਹੋ Gurpreet Kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।